Punjab ਭਰ ਦੇ ਵਿੱਚ ਧੂੰਆਂ ਪੂਰੀ ਤਰ੍ਹਾਂ ਫੈਲਿਆ ਹੋਇਆ ਸੀ, ਚਾਹੇ ਉਹ ਪਰਾਲੀ ਦਾ ਕਹਿ ਲਓ ਜਾਂ ਫਿਰ ਲੋਕਾਂ ਵੱਲੋਂ ਧੁੰਦ ਦਾ ਵੀ ਨਾਮ ਦਿੱਤਾ ਜਾ ਰਿਹਾ ਸੀ ਉਸ ਨੂੰ। ਤਿਉਹਾਰੀ ਸੀਜ਼ਨ ਤੋਂ ਬਾਅਦ ਖੂਬ ਪਟਾਕੇ ਵੀ ਚੱਲੇ ਸਨ, ਉਹਦਾ ਵੀ ਧੂੰਆਂ ਇਹ ਕਿਹਾ ਜਾ ਸਕਦਾ ਸੀ। ਪਰ ਅੱਜ ਅੰਮ੍ਰਿਤਸਰ ਦੇ ਵਿੱਚ ਜੋ ਤੇਜ਼ ਬਾਰਿਸ਼ ਹੋਈ ਹੈ, ਉਸ ਤੋਂ ਬਾਅਦ ਅਲੌਕਿਕ ਨਜ਼ਾਰੇ ਜੋ ਦੇਖਣ ਨੂੰ ਮਿਲੇ ਨੇ। ਸ਼੍ਰੀ ਦਰਬਾਰ ਸਾਹਿਬ ਤੋਂ ਸਿੱਧੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਸ ਤਰ੍ਹਾਂ ਉੱਥੇ ਤੇਜ਼ ਬਾਰਿਸ਼ ਹੋ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਆਬੋ ਹਵਾ Punjab ਦੀ ਬਹੁਤ ਹੀ ਜ਼ਿਆਦਾ ਖਰਾਬ ਸੀ। ਲਾਹੌਰ ਤੱਕ ਜੋ ਧੂੰਆਂ ਫੈਲਿਆ ਹੋਇਆ ਸੀ, ਉੱਥੇ ਵੀ ਲੋਕਡਾਊਨ ਅੱਜ ਲਗਾ ਦਿੱਤਾ ਗਿਆ ਇਸੇ ਧੂੰਆਂ ਦੇ ਕਾਰਨ। ਪਰ Punjab ਨੂੰ ਕੁਝ ਰਾਹਤ ਮਿਲਦੀ ਜ਼ਰੂਰ ਦਿਖਾਈ ਦੇ ਰਹੀ ਹੈ, ਕਿਉਂਕਿ ਬਰਸਾਤ ਦਾ ਜੋ ਹੈ ਉਹ ਸ਼ੁਰੂਆਤ ਹੋ ਚੁੱਕੀ ਹੈ। ਅੰਮ੍ਰਿਤਸਰ ਦੇ ਵਿੱਚ ਜੋ ਮੀਂਹ ਪੈ ਰਿਹਾ ਕਾਫੀ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਇਸ ਮੀਂਹ ਤੋਂ ਬਾਅਦ ਲੋਕਾਂ ਨੂੰ ਕੁਝ ਰਾਹਤ ਜ਼ਰੂਰ ਪ੍ਰਦੂਸ਼ਣ ਤੋਂ ਮਿਲੇਗੀ।